ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬਦੁੱਲਾਪੁਰ ਪਿੰਡ ਦੇ ਵਿੱਚ ਖੜ੍ਹੇ ਹਾਂ। ਤੇਲ ਦੀ ਵੰਡ ਹੋ ਰਹੀ ਹੈ ਇੱਧਰ। ਇੱਧਰ ਟੀਮ ਸਾਡੀ ਖਾਦ ਦੀ ਵੰਡ ਕਰ ਰਹੀ ਆ, ਇੱਧਰ ਖਾਦ ਵੰਡੀ ਜਾ ਰਹੀ ਆ। ਤੇ ਜਿਹੜਾ ਕਿ ਜਿੰਨੇ ਜਿੰਨੇ ਬੋਰੇ ਲੱਗੇ ਆ, ਉਹਨਾਂ ਦਾ ਪਹਿਲਾਂ ਫਾਰਮ ਭਰ ਕੇ ਬਕਾਇਦਾ ਉਹਦੀ ਵੈਰੀਫਿਕੇਸ਼ਨ ਕਰਕੇ, ਉਸ ਤੋਂ ਬਾਅਦ ਪਹਿਲਾਂ ਦਵਿੰਦਰ ਭਾਜੀ ਤਕਰੀਬਨ ਇੱਕ ਹਫ਼ਤੇ ਤੋਂ ਵੈਰੀਫਿਕੇਸ਼ਨ ਕਰ ਰਿਹਾ, ਪਟਵਾਰੀਆਂ ਤੋਂ ਜਾ ਕੇ ਆਪਣੇ ਲੈਵਲ ਤੇ, ਪਿੰਡ ਪੱਧਰ ਦੇ ਵਿੱਚ ਆਪਣੇ ਲੈਵਲ ਤੇ ਕਰਕੇ ਇਨਕੁਆਇਰੀ, ਫਿਰ ਉਸ ਤੋਂ ਬਾਅਦ ਫਾਰਮ ਭਾਜੀ ਦੇ ਸਾਈਨ ਹੋਣ ਤੋਂ ਬਾਅਦ ਫਿਰ ਕੱਲ੍ਹ ਟੀਮ ਇੱਕ ਬੈਠ ਕੇ ਕਮੇਟੀ ਬਣਾ ਕੇ ਪਿੰਡ ਦੀ, ਫਿਰ ਵੈਰੀਫਿਕੇਸ਼ਨ ਕਰਕੇ ਤੇ ਅੱਜ ਜਿਹੜੀ ਵੰਡ ਕੀਤੀ ਜਾ ਰਹੀ ਆ। ਕਿਉਂਕਿ ਅਸੀਂ ਸਾਡੀ ਵੀਡੀਓ ਦੇਖ ਕੇ ਕਈ ਵਾਰ ਲੋਕ ਆ ਜਾਂਦੇ ਆ, ਅਸੀਂ ਇੱਦਾਂ ਨਹੀਂ ਦੇ ਸਕਦੇ। ਦੇਖੋ, ਸੰਗਤ ਦਾ ਪੈਸਾ ਕੱਲਾ ਕੱਲਾ ਇੱਕ ਇੱਕ ਰੁਪਈਆ ਕਿਵੇਂ ਸੰਗਤ ਨੇ ਦਿੱਤਾ, ਅਸੀਂ ਨਹੀਂ ਚਾਹੁੰਦੇ ਆਪਾਂ ਨਜਾਇਜ਼ ਹੋ ਜਾਵੇ। ਜਿਹੜਾ ਕੋਈ ਝੂਠ ਬੋਲ ਕੇ ਕੋਈ, ਅਸੀਂ ਤਾਂ ਅਰਦਾਸ ਬੇਨਤੀ ਕਰਕੇ ਚੱਲੇ ਆ। ਅਸੀਂ ਦੱਸੀਦਾ ਵੀ ਆ ਵੀ ਇਹ ਸੰਗਤ ਦਾ ਪੈਸਾ ਆ, ਇਹ ਐਦਾਂ ਜਿਹੜਾ ਕੋਈ ਐਦਾਂ ਲਊਗਾ ਉਹਨੂੰ ਨਤੀਜੇ ਭੁਗਤਣੇ ਪੈਣਗੇ। ਬੇਨਤੀ ਹੱਥ ਬੰਨ੍ਹ ਕੇ ਵੀ ਇਹਨੂੰ ਨਾ ਤੁਸੀਂ ਇਹਨੂੰ ਸਮਝੋ ਵੀ ਇਹ ਜਿੱਦਾਂ ਵੀ ਕੋਈ ਵੀ ਆ ਗਿਆ, ਸਾਨੂੰ ਲਿਖਾ ਤਾ ਤੇ ਇੱਦਾਂ ਹੀ ਦੇ ਦੇਣਾ। ਨਾ, ਪੂਰੀ ਵੈਰੀਫਿਕੇਸ਼ਨ ਕਰਕੇ ਆ, ਪੂਰੇ ਫਾਰਮ ਸਾਡੇ ਕੋਲ ਡਾਟਾ ਪਿਆ, ਇੱਕ ਇੱਕ ਕਿੱਲੇ ਦਾ ਡਾਟਾ ਪਿਆ, ਇੱਕ ਇੱਕ ਘਰ ਦਾ ਪਿਆ ਸੀ, ਉਹਦੀ ਕੀ ਮਦਦ ਕੀਤੀ ਆ। ਜੇ ਉਹਦੀ ਘਰ ਦੇ ਵਿੱਚ ਬਰਤਨਾਂ ਦੀ ਕੀਤੀ ਆ, ਘਰ ਦੇ ਵਿੱਚ ਉਹਨੂੰ ਕੰਬਲ ਜਾਂ ਕੋਈ ਹੋਰ ਸਮਾਨ ਦਿੱਤਾ, ਤੇ ਉਹਦੀ ਕੱਲੀ ਕੱਲੀ ਚੀਜ਼ ਲਿਖੀ ਜਾ ਰਹੀ ਹੈ, ਇਹਦੇ ਵਿੱਚ ਸੇਵਾਵਾਂ ਕੀਤੀਆਂ ਦੱਸੀਆਂ ਜਾ ਰਹੀਆਂ। ਤੇ ਧੰਨਵਾਦ ਉਹਨਾਂ ਸਾਰੇ NRI ਵੀਰਾਂ ਦਾ, ਸਾਰੀਆਂ ਸੰਗਤਾਂ ਦਾ। ਅਸੀਂ ਦੇਣਾ ਨਹੀਂ ਦੇ ਸਕਦੇ ਜਿਹੜੇ ਉਹ ਭਰਾਵਾਂ ਦਾ, ਉਹ NRI ਵੀਰਾਂ ਦਾ, ਉਹ ਸਾਰੀ ਸੰਗਤਾਂ ਦਾ, ਜਿਨ੍ਹਾਂ ਦੀ ਬਦੌਲਤ ਇਹ ਸਾਰੇ ਕਾਰਜ ਚੱਲ ਰਹੇ ਆ। ਅੱਜ ਡੀਜ਼ਲ ਦੀ ਸੇਵਾਵਾਂ ਚੱਲ ਰਹੀਆਂ, ਖਾਦ ਢੇਰ, ਜੋ ਜੋ ਕਿਸੇ ਨੇ ਕੋਈ ਭੇਜ ਰਿਹਾ, ਉਹਦੀਆਂ ਨਾਲ ਹੋ ਕੇ ਵੰਡ ਕੀਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਰੜਾ ਪਿੰਡ ਜਾਂ ਹੋਰ ਪਿੰਡ ਜਿਹੜੇ ਉਹ ਕਵਰ ਕੀਤੇ ਜਾਣਗੇ। ਪਹਿਲਾਂ ਤਕਰੀਬਨ ਵਡਾਲੇ ਦੇ ਵਿੱਚ ਅੱਜ ਸੁਪਰ ਸੀਡਰ ਚੱਲ ਰਿਹਾ, ਵਹਾਈ ਵੀ ਚੱਲ ਰਹੀ, ਬਿਜਾਈ ਵੀ ਚੱਲ ਰਹੀ ਹੈ। ਹੁਣ ਤਕਰੀਬਨ 3 ਦਿਨ ਬਾਅਦ ਅਸੀਂ ਇੱਥੇ ਕਰਕੇ ਸਾਰਾ ਕੁਝ ਫਿਰ ਦੁਬਾਰਾ ਉੱਥੇ ਜ਼ਮੀਨਾਂ ਪੱਧਰ ਕਰਨ ਦੇ ਲਈ ਜਾਵਾਂਗੇ। ਤੇ ਹੁਣ ਆਏ ਸੀਗੇ ਕਿਉਂਕਿ ਸਾਰੀਆਂ ਜੋ ਪੰਜਾਬ ਦੇ ਵਿੱਚ ਵੱਖ-ਵੱਖ ਕੋਨਿਆਂ 'ਚ ਸੇਵਾਵਾਂ ਚੱਲ ਰਹੀਆਂ, ਉਹਨਾਂ ਨੂੰ ਨਿਪਟਾ ਕੇ, ਬਿਜਾਈ ਦਾ ਸਮਾਨ ਦੇ ਕੇ ਤੇ ਫਿਰ ਦੁਬਾਰਾ ਉੱਥੇ ਜਾਵਾਂਗੇ। ਬਾਕੀ ਦਵਿੰਦਰ ਭਾਜੀ ਦਾ ਤੁਸੀਂ ਜਾਣਦੇ ਹੀ ਆ ਸਾਰੇ, ਜੋ ਗੁਰੂ ਸਾਹਿਬ ਦੀ ਬੜੀ ਕਿਰਪਾ ਮੇਰੇ ਭਰਾ ਤੇ, ਇਹਦੇ ਵੱਲ ਦੇਖ ਕੇ ਬੜੀ ਇੱਕ ਐਨਰਜੀ ਮਿਲਦੀ ਆ। ਇੱਥੇ ਅਬਦੁੱਲਾਪੁਰ ਦੇ ਵਿੱਚ ਪਿੱਛੋਂ ਦੀ ਸੇਵਾ ਜਿਹੜੀ ਮੈਂ ਆਪਣੇ ਭਰਾ ਦਵਿੰਦਰ ਸਿੰਘ ਨੂੰ ਦਿੱਤੀ ਸੀ, ਇਹ ਵੱਡੇ ਭਰਾਵਾਂ ਵਾਂਗੂ ਇੱਥੇ ਸੇਵਾਵਾਂ ਨਿਭਾਈਆਂ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਚਾਹੇ ਲੰਗਰ ਹੋਵੇ, ਚਾਹੇ ਹੋਰ ਸਮੱਗਰੀ ਹੋਵੇ, ਚਾਹੇ ਇੱਥੇ ਸਾਡਾ ਕੈਂਪ ਰਿਹਾ, ਇਹ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਟੀਮ ਬੈਠੀ ਰਹੀ ਇੱਥੇ। ਇੱਕ ਟੀਮ ਵੀਰ ਪਾਲਾ ਇੱਥੇ ਵੋਟਾਂ ਲੈ ਕੇ ਇੱਥੇ ਜੋ ਪਿੰਡੋਂ ਬਾਹਰ ਅੰਦਰੋਂ ਕੱਢ ਕੱਢ ਅਸੀਂ ਇੱਥੇ ਗੁਰਦੁਆਰਾ ਸਾਹਿਬ 'ਚ ਲਿਆਂਦੇ ਸੀ, ਉਹਨਾਂ ਤੱਕ ਸਮਾਨ ਪਹੁੰਚਾਉਂਦਾ ਰਿਹਾ। ਜਿੱਥੇ ਅਸੀਂ ਖੜ੍ਹੇ, ਇੱਥੇ ਵੀ ਪਾਣੀ ਰਿਹਾ। ਤੇ ਇਹ ਸਾਰੀ ਤੁਹਾਡੀ ਸਾਰੀਆਂ ਸੰਗਤਾਂ ਦੀ ਬਦੌਲਤ ਆ, ਜੋ ਤੁਸੀਂ ਸਾਡੇ ਤੇ ਯਕੀਨ ਰੱਖਦੇ ਆ, ਵਿਸ਼ਵਾਸ ਕਰਦੇ ਆ, ਜੋ ਤੁਸੀਂ ਮਦਦ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।